ਬਟਾਲਾ ਦੇ ਔਰੀ ਮੁਹੱਲੇ ਉਸ ਸਮੇਂ ਅਫੜਾ ਤਫੜੀ ਮਚ ਗਈ ਜਦੋਂ ਲਾਡਾ ਕਰਿਆਨਾ ਸਟੋਰ ਅੰਦਰ ਅਚਾਨਕ ਅੱਗ ਲੱਗ ਗਈ। ਅੱਗ ਨੇ ਇੰਨਾ ਬਿਛਾ ਰੂਪ ਧਾਰਨ ਕਰ ਲਿਆ ਕਿ ਦੁਕਾਨ ਅੰਦਰ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਜਿਆਦਾ ਭਿਆਨਕ ਹੋਣ ਕਰਕੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ 3 ਘੰਟੇ ਦੀ ਭਾਰੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਦੁਕਾਨ ਦੇ ਮਾਲਕ ਅਮਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਨ੍ਹਾਂ ਨੂੰ ਰਾਤ 1.5 ਵਜੇ ਦੇ ਕਰੀਬ ਫੋਨ ਆਇਆ ਕਿ ਉਨ੍ਹਾਂ ਦੀ ਦੁਕਾਨ ਅੰਦਰ ਅੱਗ ਲੱਗੀ ਹੋਈ ਹੈ ਜਦੋਂ ਉਨ੍ਹਾਂ ਨੇ ਆ ਕੇ ਦੇਖਿਆ ਤਾਂ ਅੱਗ ਪੂਰੀ ਦੁਕਾਨ ਅੰਦਰ ਫੈਲ ਚੁੱਕੀ ਸੀ ਜਿਸ ਤੋਂ ਬਾਅਦ ਮੌਕੇ ਤੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਦਮਕਲ ਵਿਭਾਗ ਦੀਆਂ ਪਹੁੰਚੀਆਂ ਗੱਡੀਆਂ ਨੇ ਅੱਗ ਤੇ 3 ਘੰਟੇ ਦੀ ਭਾਰੀ ਮੁਸ਼ਕਲ ਤੋਂ ਬਾਅਦ ਕਾਬੂ ਪਾਇਆ ਉਨ੍ਹਾਂ ਕਿਹਾ ਕਿ ਦੁਕਾਨ ਦੇ ਮਾਲਕ ਦੀ ਬਹੁਤ ਹਾਲ ਕੀਤੀ ਗਈ ਅੱਗ ਜਿਆਦਾ ਹੋਣ ਕਰਕੇ ਪਤਾ ਨਹੀਂ ਚੱਲ ਸਕਿਆ ਕਰੀਬ ਸਵੇਰੇ 2:30 ਵਜੇ ਉਸ ਨੂੰ ਦੁਕਾਨ ਦੇ ਉੱਪਰ ਹੀ ਮ੍ਰਿਤਕ ਪਾਇਆ ਗਿਆ ਜਿਸ ਦੀ ਹਾਰਟ ਅਟੈਕ ਨਾਲ ਜਾਂ ਫਿਰ ਅੱਗ ਦੇ ਧੂਏ ਨਾਲ ਮੌਤ ਹੋ ਗਈ ਇਸ ਦੁਕਾਨ ਅੰਦਰ ਲੱਖਾਂ ਦਾ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ ਦੁਕਾਨ ਦੇ ਅੰਦਰ ਖੜਾ ਮੋਟਰਸਾਈਕਲ ਨੂੰ ਵੀ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਗਿਆ ਇਹ ਰਾਤ ਨੂੰ ਨਾ ਅੱਗ ਲੱਗੀ ਕੋਈ 1:00 ਵਜੇ ਸਾਨੂੰ 1:30 ਵਜੇ ਪਤਾ ਲੱਗਾ ਜਦੋਂ ਅਸੀਂ ਆਏ ਉਹ ਤਾਂ ਅੱਗ ਬਹੁਤ ਫੈਲ ਚੁੱਕੀ ਸੀ ਤੇ ਜਦੋਂ ਇਹ ਦੇਖਿਆ ਆਗਣਾ ਉਹਨਾਂ ਨੇ ਦੇਖਣ ਦੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਇਹ ਮਿਲੇ ਨਹੀਂ ਫਿਰ ਜਾ ਕੇ ਕੋਈ 22:00 ਵਜੇ ਇਹਨਾਂ ਦਾ ਪਤਾ ਲੱਗਾ ਕਿ ਉੱਪਰ ਹੈ ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ ਇਹਨਾਂ ਦੀ ਡੈਥ ਹੋ ਚੁੱਕੀ ਅੰਦਰ ਛੜ ਗਏ ਤੁਸੀਂ ਨਹੀਂ ਛੜੇ ਨਹੀਂ ਉਹ ਤਾਂ ਹੀ ਡਿੱਗ ਕੇ ਅਟੈਕ ਨਾਲ ਇਹਨਾਂ ਨੂੰ ਨੁਕਸਾਨ ਕਿੰਨਾ ਹੋਇਆ ਇਹਨਾਂ ਦਾ ਕਿੰਨੀਆਂ ਦਾ ਨੁਕਸਾਨ ਲੱਖਾਂ ਦਾ ਹੀ ਆ ਜੀ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਕਾਦੀ ਦੁਕਾਨ ਸੀ ਇਹਨਾਂ ਦਾ ਕਰਿਆਨੇ ਦਾ ਹੰਦ ਤੀਜਾ ਦੁਕਾਨਾਂ ਦਾ ਸੜ ਗਿਆ ਉਹ ਗੋਦਾਮ ਬਨੇਦੇ ਹਨ ਇਹਨਾਂ ਦਾ ਇਹਨਾਂ ਦਾ ਸਾਰੇ ਸਾਰਾ ਬਿਲਕੁਲ ਕੁਝ ਨਹੀਂ ਬਚਿਆ ਇਹਨਾਂ ਦੀ ਫੈਮਲੀ ਕਿਹਨਾਂ ਕੋਨੇ ਇਹਨਾਂ ਦਾ ਇੱਕ ਬੇਟਾ ਦੋ ਬੇਟੀਆਂ ਮੈਰਿਡ ਹੈ ਸਾਰੇ ਹਾਂ ਮੇਰੀ ਫੁੱਫਰ ਜੀ ਹੈ ਕਰਿਆਨੇ ਦੀ ਦੁਕਾਨ ਸੀ ਪਤਾ ਹੀ ਨਹੀਂ ਚਲਿਆ ਕੱਲ ਰਾਤ ਨੂੰ 12 ਵਜੇ ਤੱਕ ਤਾਂ ਬਿਲਕੁਲ ਸਭ ਠੀਕ ਸੀ ਇੱਕਦਮੀ ਲੋਕਾਂ ਨੇ ਦੱਸਿਆ ਕਿ ਅੱਗ ਲੱਗੀ ਉਹਨਾਂ ਨੇ ਉਸ ਤੋਂ ਬਾਅਦ ਕਿਸੇ ਨੂੰ ਕੁਝ ਨਹੀਂ ਪਤਾ ਕੀ ਹੋਇਆ ਕਰਿਆਨੇ ਦੀ ਦੁਕਾਨ ਹੈ ਇਹਨਾਂ ਦੇ ਪਰਿਵਾਰ ਚ ਕੌਣ-ਕੌਣ ਸੀ ਜਿੰਨੇ ਜੱਟ ਬੇਟਾ ਦੋ ਬੇਟੀਆਂ ਮੈਰਿਡ ਹੈ ਸਾਰੇ ਬੇਟੀ ਅਮਰੀਤ ਸਹਰਾ ਇੱਕ ਇੱਕ ਇੱਥੇ ਬਟਾਲੇ ਧਰਮਪੁਰ ਕੋਲ ਨਹੀਂ ਇਕੱਲੇ ਸੀਗੇ ਘਰ ਵਾਈਫ ਦੀ ਡੈਥ ਹੋ ਗਈ ਦੀ ਇਹਨਾਂ ਦੇ ਮੇਰੇ ਬੂਆ ਜੀ ਦੀ ਤਦੋਂ ਪਤਾ ਲੱਗਾ ਤਾਂ ਇਹੋ ਜਿਹਾ ਇੱਕ ਵਜੇ ਕਾਲ ਆ ਗਈ 1 ਵਜੇ ਆਪਾਂ ਆ ਗਏ ਸੀ ਬਟ ਫਾਇਰ ਵੀ ਗਿੜ ਵੀ ਆ ਗਈ ਦੀ ਬਟ ਇੰਨਾ ਕ ਧੂਆ ਹੀ ਕਿ ਸਾਰੇ ਕਮਰੇ ਉੱਪਰ ਸਭ ਦਰਵਾਜ਼ੇ ਤੋੜ ਤਾਰ ਕੇ ਕਿਚਨ ਚ ਮਿਲੇ ਆ ਕਿਚਨ ਚ ਗਿਰੇ ਪਏ ਜਿਹਨਾਂ ਨੂੰ ਫੋਨ ਬਰੇ ਕੀਤਾ ਬਟ ਫੋਨ ਕੋਈ ਚੁੱਕਿਆ ਹੀ ਨਹੀਂ ਇਹਨਾਂ ਨੇ